ਨਵਾਂਸ਼ਹਿਰ ਵਿਖੇ ਆਸਾ ਵਰਕਰਾਂ ਵੱਲੋਂ Punjab ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮੈਡਮ ਸ਼ਕੁੰਤਲਾ ਦੀ ਅਗਵਾਈ ਵਿੱਚ ਸਿਵਲ ਸਰਜਨ ਮੈਡਮ ਜਸਪ੍ਰੀਤ ਕੌਰ ਅਤੇ ਐਮਐਲਏ ਸ਼੍ਰੀ ਨਛੱਤਰਪਾਲ ਜੀ ਨੂੰ ਆਪਣੀਆਂ ਮੰਗਾਂ ਦੇ ਸਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ।
ਇਹ ਸਵੈ ਇੱਛਿਤ ਜੋਬ ਆ। ਇਹਨਾਂ ਨੇ ਕਿਹਾ ਸੀ ਵੀ ਆਸ਼ਾ ਜਿਹੜੀ ਆ ਸੇਵਾ ਭਾਵਨਾ ਲਈ ਭਰਤੀ ਕੀਤੀ ਆ। ਇਹਨਾਂ ਨੇ ਮੰਨਿਆ ਨਹੀਂ ਵੀ ਸਾਨੂੰ ਵਰਕਰ ਆ। ਇਹਨਾਂ ਨੇ ਇਹ ਸਾਡੇ ਤੇ ਕਾਨੂੰਨ ਕਿੱਦਾਂ ਲਾਗੂ ਕੀਤਾ? ਅਸੀਂ ਇਹਨਾਂ ਨੂੰ ਇਹ ਪੁੱਛਦੇ ਆ ਵੀ ਜੇ ਅਸੀਂ ਤੁਹਾਡੇ ਵਰਕਰ ਹੀ ਨਹੀਂ ਤੇ ਤੁਸੀਂ ਅਠਵੰਜਾ ਸਾਲ ਵਾਲੀ ਤਾਂ ਮੁਲਾਜ਼ਮਾਂ ਦੀ ਇਹ ਇਹ ਰਿਟਾਇਰਮੈਂਟ ਦੀ ਏਜ ਆ, ਤੇ ਸਾਨੂੰ ਤੁਸੀਂ ਮੁਲਾਜ਼ਮ ਹੀ ਨਹੀਂ ਮੰਨਿਆ, ਤੁਸੀਂ ਕਿਹੜੇ ਹਨੇਰੇ 'ਚ ਤੀਰ ਮਾਰਦੇ ਆ? ਇਹ ਵੀ ਮੈਂ ਇਹਨਾਂ ਨੂੰ ਭਗਵੰਤ ਮਾਨ ਨੂੰ ਪੁੱਛਦੀ ਆ ਵੀ ਇਹ ਕਿੱਥੇ ਤੁਸੀਂ ਤੀਰ ਮਾਰਦੇ ਆ।
ਹੁਣ ਕਿੰਨੇ? ਕਿਉਂਕਿ ਸਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ। ਮੈਂ ਅੱਗੇ ਭੈਣ ਜੀ ਹੁਣਾਂ ਨਾਲ ਗੱਲ ਕਰਦਾ ਸੀ ਵੀ ਜਿਸ ਦੇ ਖਿਲਾਫ ਅੱਜ ਤੁਸੀਂ ਸਾਰੀਆਂ ਇਕੱਠੀਆਂ ਹੋਈਆਂ ਨਾ, ਜਦੋਂ ਇਲੈਕਸ਼ਨ ਹੋਈ ਤਾਂ ਸਾਰਿਆਂ ਨੂੰ ਬਦਲਾਅ ਬਦਲਾਅ 'ਚ ਭਗਵੰਤ ਮਾਨ ਹੀ ਦਿਖਦਾ ਸੀ। ਉਹਨਾਂ ਨੂੰ ਕੋਈ ਵਿਰੋਧੀ ਧਿਰ ਦਾ ਲੀਡਰ ਨਹੀਂ ਦਿਖਿਆ ਵੀ ਇਹਨਾਂ ਨੂੰ ਵੀ ਪਾ ਦਈਏ। ਉਹਨਾਂ ਨੂੰ ਲੱਗਦਾ ਸੀ ਇਹਨੇ ਸਾਨੂੰ ਹਜ਼ਾਰ ਰੁਪਈਆ ਪੈਨਸ਼ਨ ਦੇ ਦੇਣੀ ਆ, ਇਹਨੇ ਸਾਨੂੰ ਪੱਕੇ ਕਰ ਦੇਣਾ, ਇਹਨੇ ਸਾਡੀਆਂ ਤਨਖਾਹਾਂ ਵਧਾ ਦੇਣੀਆਂ, ਸਾਨੂੰ ਡੀਏ ਦੇ ਦੇਣਾ, ਸਾਨੂੰ ਸਾਰੀਆਂ ਕਿਸ਼ਤਾਂ ਦੇ ਦੇਣੀਆਂ, ਸਾਨੂੰ ਘਰ ਬਣਾ ਦੇਣੇ, ਸਾਨੂੰ ਬੱਸਾਂ ਤੇ ਸਫ਼ਰ ਹੋਰ ਫ੍ਰੀ ਕਰ ਦੇਣਾ। ਹੈਂ, ਸਾਨੂੰ ਜੋ ਕੁਛ ਉਹ ਨਹੀਂ ਲੱਗਦਾ ਸੀ ਨਾ ਵੀ ਜੋ ਚੰਦ ਤਾਰੇ ਤੋੜ ਕੇ ਲਿਆ ਦੇਣੇ, ਉਦੋਂ ਸਾਨੂੰ ਸਾਰਿਆਂ ਨੂੰ ਇਹੀ ਲੱਗਦਾ ਸੀ। ਅੱਜ ਅੱਜ ਜਦੋਂ ਦੋ ਸਾਲ ਬੀਤ ਗਏ, ਮਤਲਬ ਪਹਿਲੇ ਪਹਿਲੇ ਛੇ ਮਹੀਨਿਆਂ ਬਾਅਦ ਹੀ ਲੋਕ ਸੜਕਾਂ ਤੇ ਆ ਗਏ ਵੀ ਤੁਸੀਂ ਕਹਿੰਦੇ ਕੁਛ ਸੀਗੇ ਵੀ ਹਰਾ ਪੈਨ ਦੇ ਦਿਓ, ਹਰਾ ਪੈਨ ਦੇ ਦਿਓ। ਹਰਾ ਪੈਨ ਇਸ ਕਰਕੇ ਥੋੜ੍ਹਾ ਦਿੱਤਾ ਸੀਗਾ ਵੀ ਤੁਸੀਂ ਲੋਕਾਂ ਦੇ ਲਾਠੀਆਂ ਚਲਾਓ। ਇਸ ਕਰਕੇ ਥੋੜ੍ਹਾ ਦਿੱਤਾ ਵੀ ਸਾਢੇ ਬਾਰਾਂ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿਓ। ਇਸ ਕਰਕੇ ਥੋੜ੍ਹਾ ਦਿੱਤਾ ਹੈ ਵੀ ਜਿਹੜੇ ਤਿੰਨ ਲੱਖ ਮੁਲਾਜ਼ਮ ਉਹਨਾਂ ਦੀਆਂ ਤਰੱਕੀਆਂ ਰੋਕ ਦਿਓ। ਕਿਉਂਕਿ ਤੁਹਾਨੂੰ ਪਤਾ ਨਹੀਂ ਹੈਗਾ, ਤੁਹਾਨੂੰ ਲੱਗਦਾ ਵੀ ਜਿਹੜੇ ਇਹ ਵੀ ਖਰਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸਰਕਾਰ ਦੇ ਵਿੱਚ। ਅਸੀਂ ਤਾਂ ਉਹ ਐਮਐਲਏ ਜਿਹੜੇ ਵਿਰੋਧੀ ਧਿਰ ਤੋਂ ਜਿੱਤ ਕੇ ਗਏ, ਉਹ ਤੁਹਾਡੇ ਲੋਕਾਂ ਦੀ ਆਵਾਜ਼ ਉਠਾਉਂਦੇ ਆ। ਅੱਜ ਤੋਂ ਪਹਿਲਾਂ ਤੁਸੀਂ ਸੁਣੋ, ਚਾਹੇ ਉਹ ਪੱਲੇਦਾਰਾਂ ਤੇ ਲਾਠੀ ਚਾਰਜ ਹੋਇਆ, ਚਾਹੇ ਮਜ਼ਦੂਰ ਕੁੱਟੇ, ਚਾਹੇ ਮੁਲਾਜ਼ਮ ਕੁੱਟੇ, ਚਾਹੇ ਚਾਹੇ ਸਾਡੀਆਂ ਧੀਆਂ ਭੈਣਾਂ ਨੂੰ ਰੋਕਿਆ ਗਿਆ, ਬੇਪਤ ਕੀਤਾ ਗਿਆ। ਅਸੀਂ ਜਿਹੜੀਆਂ ਮਾਮਲਾ ਸਾਨੂੰ ਅਖਬਾਰ ਦੇ ਥਰੂ ਵੀ ਪਤਾ ਲੱਗਦਾ ਸੀ, ਉਹ ਵੀ ਅਸੀਂ ਸਦਨ 'ਚ ਚੱਕਦੇ, ਚਾਹੇ ਉਹ ਮੁਲਾਜ਼ਮਾਂ ਦੇ ਮਾਮਲੇ ਆ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਇਸ਼ੂ ਆ। ਪੰਜਾਹ ਹਜ਼ਾਰ ਵਿਦਿਆਰਥੀਆਂ ਨੂੰ ਡਿਗਰੀਆਂ ਮੇਰੇ ਕਹਿਣ ਤੇ ਐਫ ਆਈ ਆਰ ਦਰਜ ਕਰਾਉਣ ਤੋਂ ਬਾਅਦ ਮਿਲੀਆਂ। ਤੋ ਜਦੋਂ ਆਪਾਂ ਨੂੰ ਲੱਗਣਾ ਵੀ ਐਤਕੀਂ ਭਗਵੰਤ ਮਾਨ ਤਾਂ ਸਾਨੂੰ ਬੇਵਕੂਫ ਬਣਾ ਗਿਆ, ਅਗਲੀ ਵਾਰ ਨੂੰ ਕੋਈ ਹੋਰ ਆਊਗਾ, ਅਸੀਂ ਫੇਰ ਉਹਦੇ ਮਗਰ ਲੱਗ ਜਾਣਾ। ਸਾਨੂੰ ਵੀ ਚੰਗੇ ਮਾੜੇ ਦੀ ਪਛਾਣ ਕਰਨੀ ਚਾਹੀਦੀ ਹੈ, ਵੀ ਚੰਗਾ ਮਾੜਾ ਦੇਖਣਾ ਚਾਹੀਦਾ। ਇਹ ਨਹੀਂ ਹੈਗਾ ਵੀ ਜਿਹੜਾ ਹਵਾ 'ਚ ਆਇਆ ਦੋ ਕੁ ਮਹੀਨੇ ਕਰਕੇ ਬਦਲਾਅ ਬਦਲਾਅ ਦੇ ਚੱਕਰਾਂ 'ਚ ਆਪਾਂ ਸਾਰੇ ਮਗਰ ਲੱਗ ਜਾਈਏ। ਤਾਂ ਕਰਕੇ ਤੁਹਾਨੂੰ ਬੇਨਤੀ ਆ, ਸਾਨੂੰ ਇਹ ਖਿਆਲ ਰੱਖਣਾ ਚਾਹੀਦਾ। ਆਹ ਜਿਹੜੀਆਂ ਆਹ ਮੰਗਾਂ, ਮੈਨੂੰ ਭੈਣ ਜੀ ਦਾ ਫੋਨ ਆਇਆ ਸੀਗਾ ਪਰਸੋਂ, ਮੈਨੂੰ ਕਹਿੰਦੇ ਤੁਹਾਨੂੰ ਮੈਮੋਰੰਡਮ ਦੇਣਾ ਵੀ ਅਸੀਂ ਡਾਕਟਰ ਸੁੱਖੀ ਉਹਨਾਂ ਨੂੰ ਪਿਛਲੀ ਵਾਰ ਦਿੱਤਾ ਸੀਗਾ, ਵੀ ਤੁਸੀਂ ਕਿੱਥੇ ਮਿਲੋਗੇ। ਮੈਂ ਕਿਹਾ ਜਿੱਥੇ ਤੁਸੀਂ ਇਕੱਠੀਆਂ ਹੋਈਆਂ ਮੈਨੂੰ ਉੱਥੇ ਬੁਲਾ ਲਿਓ। ਇਹ ਵੋਟਾਂ ਦਾ ਪਤਾ ਨਹੀਂ ਹੁਣ ਚੋਣ ਜਾਬਤਾ ਲੱਗਿਆ ਕਰਕੇ ਵੋਟਾਂ ਪਤਾ ਨਹੀਂ ਬਈ ਕਿੱਥੋਂ ਤੁਸੀਂ ਆਏ ਆ, ਕਿੱਥੇ ਦੇ ਰਹਿਣ ਵਾਲੇ ਆ, ਕਿਹਨੂੰ ਪਾਣੀ ਆ, ਮੈਨੂੰ ਨਹੀਂ ਪਤਾ ਹੈਗਾ। ਪਰ ਸਾਨੂੰ ਇਹ ਪਾਉਣ ਵੇਲੇ ਜ਼ਰੂਰ ਖਿਆਲ ਰੱਖਣਾ, ਇਹ ਨਹੀਂ ਹੈਗਾ ਵੀ ਜਿਹੜਾ ਸਾਡੀ ਗੱਲ ਉਠਾਉਂਦਾ ਵੀ ਅਸੀਂ ਉਹਨੂੰ ਵੀ ਉਸੇ ਰਸੇ। ਜੇ ਜੇ ਉਹਨਾਂ ਦੇ ਨੁਮਾਇੰਦਿਆਂ ਨੂੰ ਦਰਦ ਹੁੰਦਾ ਤੁਹਾਡੇ ਕੋਲ ਆਉਂਦੇ ਹੈਗੇ ਹੀ ਆ ਸਾਡੇ ਜ਼ਿਲ੍ਹੇ ਦੇ ਅੰਦਰ, ਪਰ ਉਹਨਾਂ ਨੂੰ ਨਹੀਂ ਲੱਗਦਾ ਸਾਨੂੰ ਲੋੜ ਆ ਕਿਸੇ ਦੀ। ਉੱਥੇ ਤਾਂ ਤੁਸੀਂ ਇੱਦਾਂ ਦੇ ਹਾਲਾਤ ਬਣੇ ਹੋ, ਉੱਥੇ ਐਮਐਲਏ ਆਵਾਜ਼ਾਰ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਹੈਗੀ, ਤੁਹਾਡੀ ਕੌਣ ਸੁਣੂਗਾ? ਇਸ ਕਰਕੇ ਤੁਹਾਨੂੰ ਆਪੇ ਸੁਣਾਉਣੀ ਪੈਣੀ ਇਕੱਠੇ ਹੋ।
ਸਰ, ਮੈਂ ਸ਼ਕੁੰਤਲਾ ਸਰੋਆ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ Punjab ਦੀ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ। ਮੈਂ ਇਹ ਜਿਹੜੀ ਸਾਡਾ ਅੱਜ ਦਾ ਰੋਸ ਰੈ- ਰੈਲੀ ਆ, ਇਹ Punjab ਸਰਕਾਰ ਨੇ ਸਾਡੀਆਂ ਆਸ਼ਾ ਵਰਕਰਾਂ ਦੇ ਉੱਤੇ ਇੱਕ ਤਲਵਾਰ ਲਟਕਾਈ ਆ ਕਿ ਜਿਹੜੀ ਅਠਵੰਜਾ ਸਾਲ ਦੀ ਆਸ਼ਾ ਹੋ ਗਈ ਆ ਤੇ ਉਹਦੀਆਂ ਇਹ
ਨਹੀਂ, ਇਕੱਲੀ ਆਸ਼ਾ ਹੋ ਗਈ ਹੈ ਜਾਂ ਆਸ਼ਾ ਫੈਸਿਲਿਟੇਟਰ ਵੀ ਆ?
ਆਸ਼ਾ ਫੈਸਿਲੀਟੇਟਰ ਤੇ ਆਸ਼ਾ ਦੋਨਾਂ ਦੇ ਉੱਤੇ, ਜਾਣੀ ਕਿ ਨਹੀਂ ਵੀ ਜਿਹੜੀ ਅਠਵੰਜਾ ਸਾਲ ਦੀ ਹੋ ਗਈ ਆ, ਉਹਦੇ ਉਹਨੀ ਇਕੱਤੀ ਤਰੀਕ ਇਕੱਤੀ ਮਾਰਚ ਨੂੰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ।
ਦੋਨੋਂ।
ਤੇ ਇਹ ਜਿਹੜੀ ਲੈਟਰ Punjab ਸਰਕਾਰ ਨੇ ਕੱਢੀ, ਅਸੀਂ ਇਹਦੇ ਖਿਲਾਫ ਜਿਹੜਾ ਸਾਡੀਆਂ ਕੁੜੀਆਂ 'ਚ ਭਾਰੀ ਰੋਹ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਜਦ ਤੁਸੀਂ ਸਾਨੂੰ ਵਰਕਰ ਨਹੀਂ ਮੰਨਿਆ ਤੇ ਫਿਰ ਤੁਸੀਂ ਸਾਡੇ ਸਰਕਾਰੀ ਮੁਲਾਜ਼ਮਾਂ ਮੁਲਾਜ਼ਮਾਂ ਵਾਲੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ ਉਹ ਕਿੱਦਾਂ ਥ- ਥੋਪ ਰਹੇ ਆ?
ਇਹ ਤੁਹਾਨੂੰ ਕਦ ਦੀ ਲੈਟਰ ਆਈ ਆ?
ਇਹ ਸਾਡੀ ਗਿਆਰਾਂ ਮਾਰਚ, ਗਿਆਰਾਂ ਅਪ੍ਰੈਲ ਦੀ ਆਈ ਆ।
ਤੁਹਾਡੀ ਗਿਆਰਾਂ ਅਪ੍ਰੈਲ ਦੀ ਲੈਟਰ ਆਈ ਹੋਈ ਆ, ਲੇਕਿਨ ਹੁਣ ਤੇ ਫਿਲਹਾਲ ਚੋਣ ਜਾਬਤਾ ਲੱਗਾ ਹੋਇਆ, ਤੁਸੀਂ ਇਹਦੇ ਵੱਲੇ ਪਹਿਲਾਂ ਗੌਰ ਕਿਉਂ ਨਹੀਂ ਕੀਤਾ?
ਹਾਂਜੀ। ਅਸੀਂ ਪਹਿਲਾਂ ਗੌਰ ਕੀਤੀ ਆ। ਅਸੀਂ ਸੀਐਮ ਇਹ ਆਪਣੇ ਜਿਹੜੇ ਐਨਆਰਐਚਐਮ ਦੇ ਡਾਇਰੈਕਟਰ ਸਾਹਿਬ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਭੇਜੇ ਆ, ਉਹਨਾਂ ਦੇ ਥਰੂ Punjab ਸਰਕਾਰ ਨੂੰ ਭੇਜੇ। ਉਹਨਾਂ ਨੂੰ ਮੀਟਿੰਗ ਦਾ ਵੀ ਟਾਈਮ ਸੀ, ਉਹਨਾਂ ਦੇ ਕੋਲੋਂ ਸਾਨੂੰ ਜਿਹੜਾ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਦੇ ਨਾਲ ਰਾਬਤਾ ਕੀਤਾ ਤੇ ਜਦੋਂ ਸਾਨੂੰ ਲੱਗਿਆ ਵੀ ਸਾਡਾ ਨਹੀਂ, ਤੇ ਫਿਰ ਅਸੀਂ ਜਿਹੜਾ ਸਟੇਟ ਦੀ ਮੀਟਿੰਗ ਕਰਕੇ ਅਸੀਂ ਜਿਹੜਾ ਸੰਘਰਸ਼ ਦੇ ਰਾਹ ਪੈ ਗਏ ਤੇ ਸੰਘਰਸ਼ ਕਰਕੇ ਅਸੀਂ ਮੀਟਿੰਗ ਲਵਾਂਗੇ।
ਹੁਣ ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੇਨ ਮੰਗ ਇਹੀ ਆ ਕਿ ਜਿਹੜੀ ਅਠਵੰਜਾ ਸਾਲ ਦੀ ਏਜ ਕੀਤੀ ਆ ਸਾਡੀਆਂ ਸ- ਆ, ਇਹ ਆਪਣੀ ਸਵੈ ਇੱਛਾ ਦੇ ਅਨੁਸਾਰ ਜਿੰਨਾ ਚਿਰ ਇਹਨਾਂ ਦਾ ਸਰੀਰ ਚੱਲਦਾ ਓਨਾ ਚਿਰ ਇਹ ਕੰਮ ਕਰ ਸਕਦੀਆਂ। ਅਸੀਂ ਇਹਨੂੰ ਕਹਿੰਦੇ ਵੀ ਸਾਡੀ ਪੈਂਹਠ ਸਾਲ ਏਜ ਕੀਤੀ ਜਾਵੇ ਅਠਵੰਜਾ ਸਾਲ ਤੋਂ ਵਧਾ ਕੇ, ਤੇ ਪੰਜ ਲੱਖ ਜਿਹੜਾ ਆ, ਜਿਹੜੀ ਆਸ਼ਾ ਵਰਕਰ ਆਪਣੀ ਕਾਰਜਕਾਲ ਪੂਰਾ ਕਰਕੇ ਘਰ ਨੂੰ ਜਾਂਦੀ, ਉਹਨੂੰ ਪੰਜ ਲੱਖ ਰੁਪਏ ਦੀ ਗ੍ਰੈਚੁਇਟੀ ਦੀ ਰਕਮ ਦਿੱਤੀ ਜਾਵੇ।
ਇਹ ਤੁਹਾਡੇ ਪੰਜ ਲੱਖ ਤੋਂ ਗੱਲ ਮੈਨੂੰ ਚੇਤੇ ਆਈ ਆ, ਇੱਕ ਬਖਲੌਰ ਦੇ ਵਿੱਚ ਆਸ਼ਾ ਵਰਕਰ ਆ ਡਿਊਟੀ ਦੌਰਾਨ ਜਿਹੜੀ ਆ ਜ਼ਖਮੀ ਹੋ ਗਏ, ਇਸ ਵੇਲੇ ਪੀਜੀਆਈ ਪਈ ਆ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਸਾਡੀਆਂ ਬਹੁਤ ਸਾਰੀਆਂ ਵਰਕਰਾਂ ਇੱਦਾਂ ਦੀਆਂ ਆ ਜਿਹੜੀਆਂ ਡਿਊਟੀ ਦੌਰਾਨ ਜ਼ਖਮੀ ਵੀ ਹੋਈਆਂ, ਕਈਆਂ ਦੀਆਂ ਤਾਂ ਡੈਥਾਂ ਵੀ ਹੋ ਗਈਆਂ।
ਉਹਨਾਂ ਨੂੰ ਕੁਝ ਮਿਲਿਆ?
ਉਹਨਾਂ ਨੂੰ ਸਰਕਾਰ ਨੇ ਕੱਖ ਨਹੀਂ ਦਿੱਤਾ।
ਠੀਕ।
ਇਸੇ ਕਰਕੇ ਸਾਡੀਆਂ ਆਸ਼ਾ ਵਰਕਰਾਂ ਵਿੱਚ ਭਾਰੀ ਰੋਹ ਆ ਵੀ ਅਸੀਂ ਕੰਮ ਕਰਦੀਆਂ ਜਾਨਾਂ ਤੱਕ ਦੇਣੀਆਂ, ਸਾਨੂੰ ਸਰਕਾਰ ਸਾਡੇ ਬਾਰੇ ਕਿਉਂ ਨਹੀਂ ਸੋਚਦੀ? ਤੇ ਬਾਕੀ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ, ਤੇ ਬਾਕੀ ਜਿਹੜੀ ਵੀ ਕੋਈ ਆਸ਼ਾ ਜਿੱਦਾਂ ਇਹ ਰਿਮੂਵਲ ਕਰਦੇ ਆ, ਜੇਕਰ ਇਹ ਇਸ ਵਾਪਸ ਲੈਟਰ ਨੂੰ ਨਹੀਂ ਵਾਪਸ ਲੈਂਦੇ ਤੇ ਉਹਦੇ ਘਰ ਵਾਲੇ ਪਰਿਵਾਰ ਦੇ ਵਿੱਚੋਂ ਕਿਸੇ ਵਰਕਰ ਨੂੰ, ਉਹਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।